ਅਹ ਸ਼੍ਰੀ ਕੁਲਵੰਤ ਰਾਏ ਜੀ, ਜੋ ਕਿ jandialaguru ਤੋਂ ਹੈਗੇ ਨੇ, ਅਹ ਇਹ ਆਪਣੀ ਅੱਜ ਪਰਿਆਗਰਾਜ ਦੀ ਜਿਹੜੀ ਯਾਤਰਾ ਆ, ਪੈਦਲ ਯਾਤਰਾ, ਉਹ ਸ਼ੁਰੂ ਕਰਨ ਜਾ ਰਹੇ ਆ। ਬਹੁਤ ਵਧੀਆ ਉਪਰਾਲਾ ਆ। ਸਾਡੇ ਵਰਗੇ ਜਿਹੜੇ ਲੋਕ ਨੇ ਜਾਂ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਉਤਸ਼ਾਹਿਤ ਕਰਨ ਦਾ ਇਹ ਬੜਾ ਵਧੀਆ ਮੌਕਾ ਹੈ। ਔਰ ਮੈਨੂੰ ਲੱਗਦਾ ਕਿ ਅਹ ਜਿਵੇਂ ਪਿਛਲੇ ਸਾਲ ਅਹ ਸਾਡੇ ਪਾਪਾ ਜੀ ਇੱਥੋਂ ਜੰਡਿਆਲਾ ਤੋਂ ਹੀ ਪੈਦਲ ਯਾਤਰਾ ਕਰਕੇ ਦਵਾਰਕਾ ਬੇਟ ਪਹੁੰਚੇ ਸੀ, ਉਸੇ ਤਰ੍ਹਾਂ ਹੀ ਇਹ ਹੁਣ ਜਿਵੇਂ ਅਹ ਜੰਡਿਆਲਾ ਦੇ ਵਿੱਚ ਗਊਸ਼ਾਲਾ ਦਾ ਇੱਕ ਪ੍ਰੋਜੈਕਟ ਜਿਹੜਾ ਉਹ ਬਣਾ ਰਹੇ ਆ, ਮਤਲਬ ਕਿ ਚੱਲ ਬਹੁਤ ਜਲਦੀ ਜਿਹੜੀ ਆ ਉਹ ਤਿਆਰ ਹੋ ਜਾਏਗੀ। ਉਹ ਮੋਟਿਵ ਲੈ ਕੇ ਇਹ ਚੱਲੇ ਆ ਕਿ ਅ, ਰਸਤੇ ਦੇ ਵਿੱਚ ਚੱਲਦੇ ਚੱਲਦੇ ਕੁਝ ਨਾ ਕੁਝ ਇਹੋ ਜਿਹੇ ਲੋਕ ਇਹਨਾਂ ਨੂੰ ਮਿਲਣਗੇ ਜਿਹੜੇ ਉਸ ਗਊਸ਼ਾਲਾ ਦੇ ਲਈ ਕੋਈ ਡੋਨੇਸ਼ਨ ਦੇ ਸਕਦੇ ਆ ਜਾਂ ਆਪਣਾ ਹਿੱਸਾ ਪਾ ਸਕਦੇ ਆ। ਤੇ ਇਹਨਾਂ ਦਾ ਜਿਹੜਾ ਟੀਚਾ ਆ ਕਿ ਛੱਬੀ ਫਰਵਰੀ ਸ਼ਿ- ਸ਼ਿਵਰਾਤਰੀ ਵਾਲੇ ਦਿਨ ਇਹਨਾਂ ਨੇ ਪਰਿਆਗਰਾਜ ਪਹੁੰਚ ਕੇ ਮਹਾਂਕੁੰਭ ਦੇ ਇਸ਼ਨਾਨ ਕਰਨੇ ਆ। ਉਹ ਇਹਨਾਂ ਦੀ ਜਿਹੜੀ ਆ ਯਾਤਰਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਫਲ ਹੋਵੇ।
ਆਵਾਰਾ ਜਿਸ ਤਰ੍ਹਾਂ ਗਾਵਾਂ ਮਤਲਬ ਤੁਰੀਆਂ ਫਿਰਦੀਆਂ, ਟੈਕਸ ਸਰਕਾਰ ਵੱਲੋਂ ਇੰਨਾ ਲਿਆ ਜਾਂਦਾ, ਉਹਦੇ ਬਾਰੇ ਕੀ ਤੁਹਾਡਾ?
ਦੇਖੋ, ਇਹ ਸਰਕਾਰਾਂ ਦੀ ਪਾਲਿਸੀ ਜਿਹੜੀ ਆ ਉਹ ਅੱਜ ਤੱਕ ਕਿਸੇ ਦੀ ਸਮਝ 'ਚ ਨਹੀਂ ਆਈ ਕਿ ਐਜੂਕੇਸ਼ਨ ਵਾਸਤੇ ਟੈਕਸ ਜਿਹੜਾ ਵੱਖਰਾ ਲਿਆ ਜਾਂਦਾ, ਗਊ ਸੈਸ ਜਿਹੜਾ ਵੱਖਰਾ ਲਿਆ ਜਾਂਦਾ, ਉਹ ਵਰਤਿਆ ਕਿੱਥੇ ਜਾਂਦਾ? ਕਿਉਂਕਿ ਬਹੁਤ ਸਾਰੀਆਂ ਜ਼ਮੀਨਾਂ ਨੇ ਗਊਸ਼ਾਲਾ ਵਾਸਤੇ ਜਿਹੜੀਆਂ ਉਹ ਵੈਸੇ ਹੀ ਪਈਆਂ ਨੇ। ਨਾ ਤੇ ਉਹ ਆਮ ਜਨਤਾ ਨੂੰ ਪਤਾ ਹੈ ਕਿ ਕਿੱਥੇ ਕਿੱਥੇ ਜ਼ਮੀਨ ਹੈਗੀ, ਤੇ ਨਾ ਸਰਕਾਰ ਹੀ ਉਹ ਕਿਸੇ ਨੂੰ ਕੀ ਨਾ ਕਿਸੇ ਜਿਹੜੀ ਮੰਨ ਲਓ ਸੰਸਥਾ ਆ ਉਹਨੂੰ ਉਹ ਦੇ ਰਹੀ ਆ ਕਿ ਆਹ ਜ਼ਮੀਨ ਸਾਡੇ ਕੋਲ ਹੈਗੀ ਆ ਗਊਸ਼ਾਲਾ ਵਾਸਤੇ, ਉਹਨਾਂ ਨੂੰ ਲੈ ਕੇ ਉਹਨੂੰ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਵੇ। ਇਹੀ ਕਾਰਨ ਆ ਕਿ ਅੱਜ ਸੜਕਾਂ ਦੇ ਉੱਪਰ ਜਿਹੜੇ ਮੇਰੇ ਖਿਆਲ ਦੇ ਨਾਲ ਅੱਸੀ ਪਰਸੈਂਟ ਹਾਦਸੇ ਜਿਹੜੇ ਆ ਉਹ ਅਵਾਰਾ ਪਸ਼ੂਆਂ ਕਰਕੇ ਹੋ ਰਹੇ, ਜਿਨ੍ਹਾਂ ਦੇ ਗਊਆਂ ਜਿਹੜੀਆਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ, ਚਾਹੇ ਉਹ ਪੰਜਾਬ ਚਲਾ ਲਿਆ ਜਾਵੇ, ਚਾਹੇ ਉਹ ਹਿਮਾਚਲ ਚਲਾ ਲਿਆ ਜਾਵੇ, ਕਿਸੇ ਵੀ ਪਾਸੇ ਨੂੰ ਚੱਲ ਜਾਈਏ, ਗਊਆਂ ਜਿਹੜੀਆਂ ਅਵਾਰਾ ਰੋਡ ਦੇ ਉੱਪਰ ਬਹੁਤ ਜ਼ਿਆਦਾ ਮਿਲਦੀਆਂ ਨੇ।
ਕਿਉਂਕਿ ਇਦਾਂ ਸੋਚਣਾ ਵੀ, ਅਸੀਂ ਸਵੇਰੇ ਚਾਰ ਵਜੇ ਉੱਠਣਾ ਹੋਵੇ ਜਾਂ ਕੁਛ ਵੀ, ਤੇ ਹਿੰਮਤ ਚਾਹੀਦੀ ਹੈ, ਤੇ ਇੰਨੀ ਦੂਰ ਜਾਣਾ ਬਹੁਤ ਤਗੜੀ ਗੱਲ ਹੈ। ਜਿੰਨਾ ਚਿਰ ਉਹਦੀ ਕਿਰਪਾ ਨਹੀਂ ਤੇ ਇਹ ਕੰਮ ਹੋ ਨਹੀਂ ਸਕਦਾ। ਅਸੀਂ ਆਨੇ ਇਹਨਾਂ ਤੇ ਵਾਕਈ ਕਿਰਪਾ ਹੈਗੀ ਹੈ, ਕਿਉਂਕਿ ਮੈਂ ਤਕਰੀਬਨ ਡੇਢ ਵਜੇ ਉੱਠਣਾ ਰੋਜ਼, ਤੇ ਅੱਜ ਮਾਰਨਿੰਗ 'ਚ ਇਹਨਾਂ ਦੀ ਪਿਆਰ ਆ ਤੇ ਚਲੋ ਆ ਗਏ, ਕਿਉਂਕਿ ਇਹਨਾਂ ਨੇ ਜਿਹੜਾ ਗਊਸ਼ਾਲਾ ਦਾ ਕੰਮ ਚੁੱਕਿਆ ਉਹਦੇ ਮਗਰ ਅਸੀਂ ਲੱਗਣ ਲਈ ਤਿਆਰ ਆ ਵੀ ਆਓ ਜੀ।
ਪੈਦਲ ਚੱਲ ਕੇ ਜਾਣਾ ਹੋਵੇ ਕਿੱਡੀ
ਬਹੁਤ ਵੱਡੀ ਗੱਲ ਆ ਜੀ। ਪੈਦਲ ਪੈਦਲ ਅਸੀਂ ਅੰਮ੍ਰਿਤਸਰ ਨਹੀਂ ਤੁਰ ਕੇ ਜਾਂਦੇ, ਔਖਾ ਵਾ, ਬਹੁਤ ਔਖਾ ਜੀ, ਕਿਉਂਕਿ ਕਹਿੰਦਾ ਸਭ ਕੋਈ, ਮਤਲਬ ਚਾਰ ਜਣੇ ਕਹਿ ਦਿੰਦੇ ਵੀ ਅਸੀਂ ਜਾਵਾਂਗੇ, ਪਰ ਜਾਂਦਾ ਕੋਈ ਨਹੀਂ।
ਜੇ ਤਾਂ ਇਹਨਾਂ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਵੀ ਜਿਸ ਤਰ੍ਹਾਂ ਆਵਾਰਾ ਜਿਹੜੀਆਂ ਗਾਵਾਂ ਸੜਕ ਤੇ ਹਾਦਸਾ ਬਣਦੀਆਂ ਵਾ, ਉਹਨਾਂ ਵਾਸਤੇ ਉਪਰਾਲਾ ਕਿਸ ਤਰ੍ਹਾਂ ਤੁਹਾਨੂੰ ਲੱਗਦਾ?
ਹਿਮਾਚਲ ਨੂੰ ਜਾਣਾ ਸੀ ਤੇ ਗਊਆਂ ਗਿਣੀਆਂ ਸੀ ਲਗਭਗ ਮਾਂ ਬਗਲੇ ਮੁਖੀ ਤੱਕ ਅਹ ਸੱਤਰ ਗਊਆਂ। ਤੁਸੀਂ ਬਲੀਵ ਕਰੋ, ਜੇ ਉਹ ਸੱਤਰ ਗਊਆਂ ਕਿਸੇ ਡੀਸੀ ਨੂੰ ਜਾਂ ਕਿਸੇ ਨੂੰ ਉਹ ਹਿਮਾਚਲ ਵਾਲੇ ਹੀ ਕਰ ਦੇਣ ਕਵਰ, ਤੇ ਕਿੱਡੀ ਵੱਡੀ ਗੱਲ ਹੈ, ਗਊਸ਼ਾਲਾ ਖੁੱਲ ਸਕਦੀ ਹੈ। ਤੇ ਇਹ ਤੇ ਜਿਹੜਾ ਕੰਮ ਜੰਡਿਆਲੇ ਵਾਸਤੇ ਕਰਨ ਲੱਗੇ ਆ, ਇਹਨਾਂ ਦਾ ਨਾਂ ਜਿਹੜਾ ਵਾ ਉਹ ਬਹੁਤ ਟਾਈਮ ਤੱਕ ਰਹੂਗਾ, ਪਰਮਾਤਮਾ ਮਿਹਰ ਕਰੇ। ਵੀ ਕਾਕਾ ਕੁਲਫੀਆਂ ਵਾਲਾ, ਮੈਂ ਹੀ ਸੁਣ ਕੇ ਹੈਰਾਨ ਹੁੰਦੇ ਆ ਤੇ ਇਹਨਾਂ ਵੱਲ ਵੇਖ ਕੇ ਹੈਰਾਨ ਹੋਈਦਾ। ਇਹਨਾਂ ਕੋ ਆਈਦਾ ਸੀ ਕੁਲਫੀ ਖਾਣ ਔਰ ਹੀਰੋ ਲੱਗਦੇ ਹੁੰਦੇ ਸੀ, ਤੇ ਅੱਜ ਇਹਨਾਂ ਨੂੰ ਵੇਖ ਕੇ ਮੈਂ ਪਛਾਣਿਆ ਨਹੀਂ ਸੀ ਪਹਿਲੀ ਵਾਰ। ਤੇ ਚਲੋ, ਕਿਉਂਕਿ ਮੇਰੀ ਵੀ ਇਕਵੰਜਾ ਹੋ ਗਈ ਹੈ, ਤੇ ਇਹਨਾਂ ਵੱਲ ਵੇਖ ਕੇ, ਉਤਸ਼ਾਹ ਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ, ਬਹੁਤ ਖੁਸ਼ੀ ਹੈ।
ਇਹਨਾਂ ਮਨੋ ਕਾਮਨਾ ਪੂਰੀ ਹੋਵੇ, ਪਰਮਾਤਮਾ ਇਹਨਾਂ ਨੂੰ ਵੱਧ ਵਾਧਾ ਕਰੇ। ਜਿਹੜੇ ਬੰਨੇ ਲੱਗੇ ਆ, ਲਕਸ਼ ਚੁੱਕਿਆ ਇਹਨਾਂ ਨੇ, ਬਹੁਤ ਵਧੀਆ ਕੀਤਾ। ਇਹਨਾਂ ਨੇ ਅੱਠ ਮਹੀਨੇ ਤੋਂ ਗਊ ਸੇਵਾ ਵਾਸਤੇ ਅਗਰਾਈ ਕਰਦੇ ਪਏ ਨੇ। ਪਿੰਡ ਜਿਹੜੀ ਕਿ ਸ਼ਹਿਰ ਵਿੱਚ ਡੇਅਰੀ ਮੰਡੀ ਤੱਕ ਜਾਂਦੇ ਨੇ, ਰੇਹੜੀ ਲਿੱਤੀ ਹੈ, ਰੇਹੜੀ ਤੇ ਜਾਂਦੇ ਨੇ, ਰੇਹੜੀ ਤੇ ਲੈ ਕੇ ਆਉਂਦੇ ਨੇ।
ਇਹਦੇ ਨਾਲ ਕੀ ਫਾਇਦਾ ਹੋਊਗਾ ਗਊਸ਼ਾਲਾ ਖੁੱਲ੍ਹਣ ਨਾਲ?
ਗਊਸ਼ਾਲਾ ਹੈ ਕਿ ਜਿਹੜੀ ਅਵਾਰਾ ਗਊਆਂ ਫਿਰਦੀਆਂ ਨੇ, ਉਹਨਾਂ ਨੂੰ ਇਕੱਠਾ ਕਰਕੇ ਆਪਾਂ ਉੱਥੇ ਰੱਖਾਂਗੇ, ਉਹਨਾਂ ਨੂੰ ਸੇਵਾ ਕਰਾਂਗੇ।
ਇਹ ਬੜਾ ਤਗੜਾ ਵੱਡਾ ਉਪਰਾਲਾ ਵਾ ਕਿ ਆਪ ਕਿਸ ਤਰ੍ਹਾਂ ਸੰਕਲਪ ਲੈ ਲਿਆ ਗਿਆ?
ਉਹਦੀ ਕਿਰਪਾ ਨਾਲ ਹੀ ਹੁੰਦਾ ਜੀ, ਆਪ ਨਹੀਂ ਕੋਈ ਕਰ ਸਕਦਾ, ਉਹਦੀ ਕਿਰਪਾ ਨਾਲ ਸਭ ਕੁਝ ਹੁੰਦਾ ਜੀ।
ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਸਾਡੇ jandialaguru ਚ ਕੋਈ ਇਸ ਤਰ੍ਹਾਂ ਦਾ ਆਪਣੇ ਧਾਰਮਿਕ ਸਥਾਨ ਤੇ ਪ੍ਰਭੂ ਦੇ ਵਿੱਚ ਆਸਥਾ ਰੱਖਣ ਵਾਲਾ ਕੋਈ ਜਾ ਰਿਹਾ ਤੇ ਉਹ ਵੀ ਪੈਦਲ ਜਾ ਰਹੇ ਨੇ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਜਿਸ ਤਰ੍ਹਾਂ ਸੜਕ ਹਾਦਸੇ ਕਾਫੀ ਹੁੰਦੇ ਆ, ਇਹਨਾਂ ਨੇ ਇੱਕ ਪ੍ਰਣ ਲਿਆ ਵਾ ਵੀ ਗਊਸ਼ਾਲਾ ਬਣਾਉਣੀ ਸ਼ਹਿਰ ਵਿੱਚ, ਉਹ ਕਿਸ ਤਰ੍ਹਾਂ ਦਾ ਉਪਰਾਲਾ ਵਾ?
ਹਾਂਜੀ ਹਾਂਜੀ ਬਹੁਤ ਵਧੀਆ, ਕਿਉਂਕਿ ਇਹਨਾਂ ਦਾ ਸੁਭਾਅ ਇੱਕ ਜੋ ਵੀ ਇਹ ਮਨ 'ਚ ਠਾਣ ਲੈਂਦੇ ਨੇ ਉਹਨੂੰ ਪੂਰਾ ਕਰਦੇ ਨੇ। ਤੇ ਕਿਉਂਕਿ ਆਮ ਹੀ ਆਪਾਂ ਵੇਖੀਦਾ ਵੀ ਗਊ ਮਾਤਾ ਸੜਕਾਂ ਤੇ ਘੁੰਮਦੀਆਂ ਤੇ ਹਾਦਸੇ ਦਾ ਕਾਰਨ ਬਣਦੀਆਂ, ਉਹਨਾਂ ਨੂੰ ਇੱਕ ਜਗ੍ਹਾ ਪ੍ਰੋਵਾਈਡ ਹੋ ਜਾਏਗੀ, ਉਹਦੇ ਨਾਲ ਬਹੁਤ ਵਧੀਆ ਜੰਡਿਆਲੇ ਗੁਰੂ ਵਾਸਤੇ ਤੇ ਆਸੇ-ਪਾਸੇ ਦੇ ਅ, ਇਲਾਕੇ ਵਾਸਤੇ ਬਹੁਤ ਵਧੀਆ ਹੋਏਗੀ।
ਤਰ੍ਹਾਂ ਕਰ ਰਹੇ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਪੈਦਲ ਯਾਤਰਾ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਗਊਸ਼ਾਲਾ jandialaguru ਦੇ ਵਿੱਚ ਬਣਾਉਣੀ ਆ। ਬਹੁਤ ਵੱਡੀ ਖੁੱਲੀ ਡੁੱਲੀ, ਕਮ ਸੇ ਕਮ ਦੋ ਕਿੱਲੇ ਜ਼ਮੀਨ ਦੇ ਵਿੱਚ। ਤੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਇਹ ਇੱਕ ਸੌ ਚੁਤਾਲੀ ਸਾਲ ਬਾਅਦ ਪ੍ਰਯਾਗਰਾਜ ਵਿੱਚ ਜਿਹੜਾ ਮਹਾਕੁੰਭ ਮੇਲਾ ਲੱਗ ਰਿਹਾ, ਉਹਦੇ ਵਿੱਚ ਬਹੁਤ ਦੇਸ਼ ਦੇਸ਼ਾਂਤਰ ਤੋਂ ਦੁਨੀਆ ਆਉਣੀ ਆ। ਬੜੇ ਬੜੇ ਦਿਆਲੂ ਕਿਰਪਾਲੂ ਲੋਕ ਵੀ ਆਉਣੇ ਆ, ਵਿੱਚ ਦਿਲੀ ਦੁਆਵਾਂ ਦੇਣ ਵਾਲੇ ਵੀ ਆਉਣੇ ਆ। ਉਹਨਾਂ ਦੀਆਂ ਦੁਆਵਾਂ ਤੇ ਉਹਨਾਂ ਦੇ ਖਜ਼ਾਨਿਆਂ ਦੇ ਵਿੱਚੋਂ ਸੇਵਾ ਦੀ ਆਸ ਲੈ ਕੇ ਮੈਂ ਪੈਦਲ ਯਾਤਰਾ ਪ੍ਰਯਾਗਰਾਜ ਤੱਕ ਕਰ ਰਿਹਾ ਵਾਂ। ਔਰ ਮੋਬਾਇਲ ਦੇ ਵਿੱਚ ਕੋਡ ਨੰਬਰ ਜਿਹੜਾ ਵਾ ਉਹ ਫ- ਗੱਡੀ ਤੇ ਲੱਗਾ ਹੋਊਗਾ, ਔਰ ਜਿਹੜਾ ਕਿਸੇ ਦਾ ਵੀਰ ਦਾ ਦਿਲ ਕਰੂਗਾ ਜਿੰਨੀ ਸੇਵਾ ਪਾਉਣ ਦਾ ਉਹ ਉਹਦੇ 'ਚ ਪਾਊਗਾ। ਤੇ ਸਾਡੀ ਗਊਸ਼ਾਲਾ ਜਿਹੜੀ ਜੰਡਿਆਲੇ 'ਚ ਬਣਨੀ, ਉਹਦੇ ਵਾਸਤੇ ਅਸੀਂ ਅੱਠ ਮਹੀਨੇ ਤੋਂ ਆਪਣੇ ਜੰਡਿਆਲੇ ਵਿੱਚ ਵੀ ਕਲੈਕਸ਼ਨ ਕਰ ਰਹੇ ਹਾਂ। ਕਿਸੇ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਇੰਨੇ ਦਿਓ, ਇੰਨੇ ਦਿਓ, ਇੰਨੇ ਦਿਓ। ਕੋਈ ਇੱਕ ਰੁਪਇਆ ਦੇਵੇ, ਚਾਹੇ ਹਜ਼ਾਰ ਰੁਪਇਆ ਦੇਵੇ, ਦਸ ਹਜ਼ਾਰ ਦੇਵੇ, ਜੋ ਕੋਈ ਦਿੰਦਾ। ਹਰ ਮਹੀਨੇ ਦੇ ਵਿੱਚ ਅਸੀਂ ਨੌ ਤਰੀਕ ਨੂੰ ਗੋਲਕ ਖੋਲ੍ਹਦੇ ਹਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਇੱਥੇ ਹੀ, ਔਰ ਬਾਜ਼ਾਰ ਦੇ ਬੰਦਿਆਂ ਕੋਲੋਂ ਉਹ ਪੈਸੇ ਗਿਣਾਉਂਦੇ ਆ ਔਰ ਨਾਲ ਹੀ ਮੋਬਾਈਲ ਵਿੱਚ ਉਹ ਉਹਦਾ ਪਾ ਦਿੰਦੇ ਵੇਰਵਾ। ਤੇ ਉਸ
ਜਿਹੜੀ ਤੁਸੀਂ ਯਾਤਰਾ ਕਰ ਰਹੇ, ਕਿਸ ਤਰ੍ਹਾਂ ਮਨ 'ਚ ਖਿਆਲ ਆਇਆ ਤੁਹਾਡੇ?
ਮਨ 'ਚ ਖਿਆਲ ਇਹ ਆਇਆ, ਇੱਕ ਤੇ ਖਿਆਲ ਇਸ ਕਰਕੇ ਆਇਆ ਜੋ ਮੈਂ ਤੁਹਾਨੂੰ ਦੱਸਿਆ ਕਿ ਸ਼ਾਇਦ ਇਹ ਯਾਤਰਾ ਮੇਰੇ ਪੈਦਲ ਚੱਲਣ ਦੇ ਨਾਲ ਪ੍ਰਭੂ ਦੀ ਕਿਰਪਾ ਦੇ ਨਾਲ ਉਹਨਾਂ ਲੋਕਾਂ ਤੱਕ ਮੇਰਾ ਇਹ ਸੰਦੇਸ਼ ਪਹੁੰਚ ਸਕੇ, ਜਿਹੜਾ ਗਊਸ਼ਾਲਾ ਬਣਾਉਣ ਦਾ ਉਪਰਾਲਾ ਪਰਮਾਤਮਾ ਨੇ ਮੇਰੇ ਮਨ 'ਚ ਪਾਇਆ, ਤੇ ਉਹਦੇ ਲਈ ਮੈਨੂੰ ਕੁਛ ਚਾਰ ਪੈਸੇ ਬਾਹਰੋਂ ਵੀ ਇਕੱਠੇ ਹੋ ਜਾਣ ਸ਼ਹਿਰ ਚੋਂ। ਤੇ ਮੇਰਾ ਇਹ ਸਾਥੀ ਆ ਕਾਕੇ ਉਰੇ ਆ, ਤੇ ਅਸੀਂ ਇਕੱਠੇ ਹਾਂ। ਹੁਣ ਮੈਂ ਜਦੋਂ ਜਾਵਾਂਗਾ ਇਸ ਯਾਤਰਾ ਤੇ, ਤੇ ਮਗਰੋਂ ਇਹ ਰੇਹੜੀ ਚਲਾਏਗਾ ਔਰ ਸੇਵਾ ਇਕੱਠੀ ਕਰੇਗਾ। ਤੇ ਇਹ ਦੂਸਰਾ ਖਿਆਲ ਇਹ ਆਇਆ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਮਹਾਕੁੰਭ, ਮੈਂ ਜੀਵਨ ਵਿੱਚ ਕਦੀ ਅਧਕੁੰਭੀ ਜਾਂ ਕੁੰਭ ਮੈਂ ਨਹੀਂ ਗਿਆ, ਮੈਂ ਝੂਠ ਨਹੀਂ ਬੋਲਦਾ। ਔਰ ਮੇਰੇ ਮਨ 'ਚ ਇਹ ਵਿਚਾਰ ਆਇਆ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਤੇ ਪ੍ਰਮਾਤਮਾ ਨੇ ਮੈਨੂੰ ਬਲ ਵੀ ਬਖਸ਼ਿਆ ਵਾ ਚੱਲਣ ਦਾ, ਤੇ ਮੈਂ ਇਹ ਮੌਕਾ ਖੁੰਝਾਵਾਂ ਨਾ। ਕਿੰਨੇ ਵੇਖੇ ਇੱਕ ਸੌ ਚੁਤਾਲੀ ਸਾਲ, ਨਾਲੇ ਗਊ ਮਾਤਾ ਵਾਸਤੇ। ਕਿਆ ਬਾਤ ਹੈ, ਮੇਰੀ ਕਿਸਮਤ ਬਹੁਤ ਅੱਛੀ ਆ ਕਿ ਜਿਹੜੇ ਇਹੋ ਜਿਹੇ ਮੌਕੇ ਪਰਮਾਤਮਾ ਮੈਨੂੰ ਦੇ ਰਿਹਾ। ਔਰ ਮਜ਼ੇ ਦੀ ਗੱਲ ਇਹ ਆ ਕਿ ਪੰਡਤ ਜੀ ਕੋਲ ਮੈਂ ਗਿਆ, ਉਹਨਾਂ ਕੋਲੋਂ ਮਹੂਰਤ ਕਢਾਉਣ ਗਿਆ ਤੇ ਉਹਨਾਂ ਨੇ ਛੱਬੀ ਜਨਵਰੀ ਦਾ ਮਹੂਰਤ ਕਰਤਾ, ਜਦ ਕਿ ਛੱਬੀ ਜਨਵਰੀ ਵਾਲੇ ਦਿਨ ਮੇਰਾ ਜਨਮ ਦਿਨ ਆ। ਔਰ ਪਿਛਲੀ ਛੱਬੀ ਜਨਵਰੀ ਨੂੰ ਜਦੋਂ ਮੈਂ ਦਵਾਰਕਾ ਬੇਟ ਦੀ ਯਾਤਰਾ ਤੇ ਗਿਆ ਸੀ, ਮੈਂ ਤਿੰਨ ਮਹੀਨੇ ਦਾ ਟਾਰਗੇਟ ਲੈ ਕੇ ਗਿਆ ਸੀ ਤੇ ਦੋ ਮਹੀਨਿਆਂ ਦੇ ਵਿੱਚ ਹੀ ਛੱਬੀ ਨਵੰਬਰ ਨੂੰ ਚੁਲਿਆ, ਦਸੰਬਰ ਤੇ ਜਨਵਰੀ, ਮੈਂ ਛੱਬੀ ਜਨਵਰੀ ਵਾਲੇ ਦਿਨ ਹੀ ਪ੍ਰਭੂ ਦੇ ਚਰਨਾਂ 'ਚ ਦਵਾਰਕਾ ਪਹੁੰਚ ਗਿਆ। ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੀਆਂ ਲੱਤਾਂ ਇੰਨੀਆਂ ਕਿੱਦਾਂ ਤੇਜ਼ ਚੱਲ ਪਈਆਂ। ਪਿਛਲੀ ਜਨਮ ਦਿਨ ਦੀ ਤਰੀਕ ਦੇ ਤੇ ਮੈਂ ਪ੍ਰਭੂ ਦੇ ਚਰਨਾਂ 'ਚ ਉੱਥੇ ਬੈਠਾ ਸੀ ਤੇ ਐਤਕੀ ਮੈਂ ਆਪਣੇ ਘਰੋਂ ਚੱਲਣ ਲੱਗਾ ਵਾਂ ਤੇ ਵਿਸਾਖੀ ਵਾਲੇ ਦਿਨ, ਔਰ ਸੌਰੀ ਸ਼ਿਵਰਾਤਰੀ ਵਾਲੇ ਦਿਨ ਪਹੁੰਚਣ ਦਾ ਮੇਰਾ ਵਿਚਾਰ ਆ। ਔਰ ਸ਼ਿਵਰਾਤਰੀ ਵਾਲੇ ਦਿਨ ਮੇਰੀ ਮਾਤਾ ਜੀ ਦਾ ਪਿਛਲੇ ਸਾਲ ਦੇਹਾਂਤ ਹੋਇਆ। ਕਿੱਦਾਂ ਤਰੀਕਾ ਮੇਲਦਾ ਰੱਬ ਪਤਾ ਨਹੀਂ।
ਕਿੰਨੇ ਦਿਨਾਂ 'ਚ ਤੁਸੀਂ ਕਿੰਨੇ ਦਿਨਾਂ 'ਚ ਤੁਸੀਂ ਪਹੁੰਚੋਗੇ?
ਵੇਖੋ ਜੀ, ਮੇਰੇ ਜਿਹੜਾ ਪਿਛਲੇ ਟਾਰਗੇਟ ਦੇ ਹਿਸਾਬ ਨਾਲ ਤੇ ਮੈਨੂੰ ਪੈਂਤੀ, ਛੱਤੀ, ਸੈਂਤੀ ਦਿਨ ਲੱਗਣੇ ਆ, ਚਾਲੀ ਵੀ ਲੱਗ ਸਕਦੇ ਆ। ਲੇਕਿਨ ਮੈਂ ਪ੍ਰਭੂ ਅੱਗੋਂ ਅੱਗੇ ਅਰਦਾਸ ਕਰਦਾ ਕਿ ਹੇ ਪ੍ਰਮਾਤਮਾ ਮੈਨੂੰ ਬਲ ਬਖਸ਼, ਮੈਂ ਆਪਣਾ ਸ਼ਿਵਰਾਤਰੀ ਵਾਲੇ ਦਿਨ ਹੀ ਉੱਥੇ ਪਹੁੰਚਣਾ ਚਾਹੁੰਦਾ ਵਾਂ। ਬਸ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ।
ਇਹ ਮੇਰੀ ਧਰਮ ਪਤਨੀ ਹੈ ਜੀ, ਕਿੱਡਾ ਵੱਡਾ ਹੌਸਲਾ ਇਹਦਾ। ਇਹ ਮੈਨੂੰ ਕਹਿੰਦੀ ਆ ਜਿੱਦਾਂ ਤੁਹਾਡਾ ਜੀ ਕਰਦਾ ਤੁਸੀਂ ਯਾਤਰਾ ਤੇ ਜਾਓ, ਜਦੋਂ ਜਾਓ ਜਦੋਂ ਆਓ, ਕੋਈ ਐਸੀ ਗੱਲ ਨਹੀਂ, ਮੈਂ ਤੁਹਾਨੂੰ ਇਸ ਕੰਮ ਤੋਂ ਨਹੀਂ ਰੋਕਣਾ। ਕਿਆ ਬਾਤ ਆ, ਮੇਰਾ ਮਨੋਬਲ ਵਧਾਉਣ ਵਾਸਤੇ ਮੇਰੀਆਂ ਧੀਆਂ, ਕਿਆ ਬਾਤ ਹੈ, ਮੇਰਾ ਪਰਿਵਾਰ ਪੂਰਾ ਇਸ ਕੰਮ ਵਾਸਤੇ ਮੈਨੂੰ ਰੋਕਦਾ ਨਹੀਂ। ਮੈਂ ਬੜਾ ਭਾਗਸ਼ਾਲੀ ਹਾਂ। ਮੇਰੇ ਸਾਥੀ ਰਜਿੰਦਰ ਜੰਡਿਆਲੇ ਤੋਂ ਇੱਥੇ ਯਾਤਰਾ ਤੇ ਵਿਦਾਈ ਕਰਨ ਵਾਸਤੇ, ਤੁਰਨ ਵਾਸਤੇ ਰਈਏ ਤੋਂ ਆਏ ਨੇ ਇਸ ਵਕਤ ਉੱਠ ਕੇ। Gaumata ਕੀ ਜੈ ਹੋ, ਗਊ ਮਾਤਾ ਕੀ, ਸਨਾਤਨ ਧਰਮ ਕੀ। ਹੇ ਪ੍ਰਭੂ ਯਾਤਰਾ ਕਰਨ ਦਾ ਬਲ ਬਖਸ਼ਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆਪਣੇ ਨਾਲ ਮੈਨੂੰ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ, ਹਰ ਹਰ ਜੈ ਸ਼੍ਰੀ ਰਾਮ,
ਮਹਾਦੇਵ, ਜੈ ਸ਼੍ਰੀ ਰਾਮ।